ਵਿੱਚ ਇਸ ਸਮੇਂ ਮੌਜੂਦ ਹੈ। ਕੰਪਿਊਟਰ ਸਾਰੇ ਸਕੂਲਾਂ ਦੇ ਵਿੱਚ ਮੌਜੂਦ ਹਨ। ਟੱਚ ਸਕਰੀਨ LED panels ਆ ਰਹੇ ਹਨ।
ਸਾਰਿਆਂ ਵੱਲੋਂ ਅਸੀਂ ਇਹਨਾਂ ਬੱਚਿਆਂ ਲਈ ਕਾਮਨਾ ਕਰਦੇ ਹਾਂ ਕਿ ਇਹ ਬੱਚੇ ਦੇਸ਼ ਦੀ ਸੇਵਾ ਦੇ ਵਿੱਚ ਜਿਸ ਤਰ੍ਹਾਂ ਸਰ ਸੇਵਾ ਕਰ ਰਹੇ ਹਨ, ਇਸ ਤਰ੍ਹਾਂ।
ਜਿਹੜੀ ਦਾਖਲਾ ਮੁਹਿੰਮ ਹੈ, ਸਾਡੇ ਸਰਕਾਰੀ ਸਕੂਲਾਂ ਦੇ ਵਿੱਚ ਬੱਚਿਆਂ ਦੀ ਐਨਰੋਲਮੈਂਟ ਵਧਾਉਣ ਦੇ ਲਈ ਇੱਕ ਮੁਹਿੰਮ ਦਾ ਆਗਾਜ਼ ਕਰ ਰਹੇ ਹਾਂ। ਅਸੀਂ ਵੈਨ ਨੂੰ ਝੰਡੀ ਦਿਖਾਈ ਹੈ। ਸਾਡੇ ਸਰਕਾਰੀ ਸਕੂਲ ਜਿਹੜੇ ਨੇ, ਉਹ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਹੇਠ, ਸਾਡੇ ਐਜੂਕੇਸ਼ਨ ਮਿਨਿਸਟਰ ਸਾਹਿਬ ਦੀ ਲੀਡਰਸ਼ਿਪ ਹੇਠ ਬਹੁਤ ਤਰੱਕੀ ਕਰ ਰਹੇ ਨੇ। ਔਰ ਜਦੋਂ ਮੈਂ ਹਰ ਮਹੀਨੇ ਜਾਂ 2 ਮਹੀਨੇ ਬਾਅਦ ਵੇਖਦਾ ਕਿ ਸਰਕਾਰੀ ਸਕੂਲਾਂ ਦੇ ਟੀਚਰਸ ਫਿਨਲੈਂਡ ਜਾ ਰਹੇ ਨੇ ਟ੍ਰੇਨਿੰਗ ਦੇ ਲਈ ਜਾਂ ਸਿੰਗਾਪੁਰ ਜਾ ਰਹੇ ਨੇ ਟ੍ਰੇਨਿੰਗ ਦੇ ਲਈ, ਤਾਂ ਆਪਣੇ ਆਪ ਦੇ ਵਿੱਚ ਇੱਕ ਬੜਾ ਵੱਡਾ ਮਾਣ ਮਹਿਸੂਸ ਹੁੰਦਾ ਹੈ ਕਿ ਸਾਡੇ ਸਰਕਾਰੀ ਸਕੂਲ ਦੇ ਟੀਚਰ ਜਿਹੜੇ ਨੇ, ਉਹ ਪ੍ਰਾਈਵੇਟ ਸਕੂਲ ਦੇ ਟੀਚਰ ਨਾਲੋਂ, ਵੈਸੇ ਵੀ ਪਹਿਲਾਂ ਵੀ ਬੜੇ ਵਧੀਆ ਸੀ, ਲੇਕਿਨ ਹੁਣ ਉਹਨਾਂ ਦੇ ਸਕਿੱਲਸ ਦੇ ਵਿੱਚ ਇੱਕ ਇੰਟਰਨੈਸ਼ਨਲ ਪਰਸਪੈਕਟਿਵ ਆ ਜਾਏਗਾ। ਉਹ ਵਰਲਡ ਦੀਆਂ ਬੈਸਟ ਟੈਕਨੋਲੋਜੀਜ਼, ਵਰਲਡ ਦੀਆਂ ਬੈਸਟ ਟੀਚਿੰਗ ਏਡਸ, ਵਰਲਡ ਦੀਆਂ ਬੈਸਟ ਟੀਚਿੰਗ ਜਿਹੜੀਆਂ ਪੀਡਾਗੋਜੀ ਟੈਕਨੋਲੋਜੀਜ਼ ਹੈਗੀਆਂ, ਉਹ ਸਾਰੀਆਂ ਨੂੰ ਜਿਹੜਾ ਹੈ ਐਕਸਪੋਜ਼ ਹੋ ਕੇ ਆਉਣਗੇ। ਔਰ ਉਹਦੇ ਨਾਲ ਫਰਕ ਕੀ ਪਏਗਾ ਕਿ ਸਾਡੇ ਸਰਕਾਰੀ ਸਕੂਲਾਂ ਦੇ ਵਿੱਚ ਜਿਹੜੇ ਬੱਚੇ, ਪਿਛਲੇ ਸਾਲਾਂ ਦੇ ਵਿੱਚ ਬਹੁਤ ਵੱਡੀ ਗਿਣਤੀ ਵਿੱਚ ਇਜ਼ਾਫਾ ਹੋਇਆ, ਸਾਡੇ ਸਰਕਾਰੀ ਸਕੂਲਾਂ ਦੇ ਵਿੱਚ ਫੈਸਿਲਿਟੀ ਜਿਹੜੀਆਂ ਨੇ, ਉਹ ਪ੍ਰਾਈਵੇਟ ਸਕੂਲਾਂ ਦੇ ਬਰਾਬਰ ਫੈਸਿਲਿਟੀਜ਼ ਨੇ। ਔਰ ਸਾਡੇ ਸਰਕਾਰੀ ਸਕੂਲ ਦੇ ਟੀਚਰ ਜਿਹੜੇ ਨੇ, they are highly qualified as compared to private school teachers.